ਠੀਕ ਹੈ ਵੀਰ ਜੀ।
ਇਹ ਲੁੱਟ ਖੋਹ ਕਰ ਰਹੇ ਆ।
ਇਹ ਲੁੱਟ ਖੋਹ ਵਾਲਾ ਹਿਸਾਬ ਆ।
ਇਹ ਵੀਰ ਉੱਤਰਾਖੰਡ ਤੋਂ ਆਏ ਆ ਰਾਸ਼ਨ ਲੈ ਕੇ, ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ, ਰੋਕ ਕੇ ਇਹ ਲੁੱਟ ਖੋਹ ਕਰ ਰਹੇ ਆ।
ਹਾਂਜੀ।
ਦੇਖੋ ਤੁਸੀਂ ਕਿਸ ਤਰ੍ਹਾਂ
ਭੱਜੇ ਭੱਜੇ ਭੱਜੇ।
ਉਹ ਦੇਖੋ ਜਾਂਦੇ, ਹੁਣ ਮੁੜ ਗਏ, ਸਾਰੇ ਹੀ ਮੁੜ ਗਏ ਸਾਰੇ। ਗੱਲ ਸੁਣੋ,
ਬਾਬਾ ਜੀ, ਸਾਡੇ ਕੋਲ ਕੱਖ ਹੈਗਾ ਹੀ ਨਹੀਂ ਆ, ਸਾਡੇ ਕੋਲ ਬਸ ਪਾਣੀ ਆ।
ਪਤਾ ਨਹੀਂ ਕਿੰਨੀ ਕੁ ਵਾਰ ਇੱਥੇ ਰਾਸ਼ਨ ਆ ਚੁੱਕਾ। ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨ ਹੀ ਲੁੱਟ ਰਹੇ ਆ। ਮਤਲਬ ਉੱਥੇ ਜਾਣ ਤੋਂ ਬੇਨਤੀ ਆ, ਪੰਜਾਬ ਦਾ, ਸਾਡੇ ਪੰਜਾਬ ਦੀ ਇੱਜ਼ਤ ਆ, ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ। ਇਸ ਤਰ੍ਹਾਂ ਲੁੱਟਾਂ ਖੋਹਾਂ ਨਾ ਕਰੋ, ਨਾ ਜਲੂਸ ਕੱਢੋ ਸਾਡੇ ਪੰਜਾਬ ਦੇ ਵਿੱਚ। ਇਹਨਾਂ ਆਪਣੇ ਘਰ ਭਰਨੇ।
ਇਹਨਾਂ ਲੋਕਾਂ ਘਰ ਭਰੇ, ਸਹੀ ਗੱਲ ਆ, ਘਰ ਭਰੇ ਨੇ।
ਦੱਸੋ ਅੰਕਲ ਜੀ, ਤੁਸੀਂ ਇਹੀ ਪਿੰਡ ਦੇ ਹੋ?
ਨਹੀਂ, ਮੇਰਾ ਪਿੰਡ ਦਾ ਅੱਗੇ।
ਠੀਕ ਆ। ਆਹ ਪਿੰਡ ਦੇ ਵਿੱਚ ਲੋੜ ਹੈਗੀ ਆ ਰਾਸ਼ਨ ਦੀ?
ਨਹੀਂ, ਨਹੀਂ ਲੋੜ ਹੈ।
ਕਿੰਨੀ ਕੁ ਵਾਰੀ ਇੱਥੇ ਰਾਸ਼ਨ ਲੈ ਚੁੱਕੇ?
ਬੜੀ ਲੋੜ ਆਇਆ ਨਹੀਂ, ਨਹੀਂ ਆਇਆ।
ਕਿਆ ਬਦਾਮ ਤੋਂ ਲੈ ਕੇ ਆਏ यहाँ पर
ਇੱਥੇ ਤੇ ਬੜਾ ਰਾਸ਼ਨ ਆ, ਲੋਕੀ ਲੈ ਲੈ ਰੱਖੀ ਜਾਂਦੇ।
ਕਿੰਨਾ ਕੁ ਰਾਸ਼ਨ ਇਕੱਠਾ ਕੀਤਾ ਇੱਥੇ? ਦੀ ਲੋੜ ਹੈਗੀ ਹੀ ਕਿ ਨਹੀਂ?
ਕਿਸੇ ਚੀਜ਼ ਦੀ ਲੋੜ ਨਹੀਂ ਭਾਜੀ, ਸਭ ਕੁਝ ਘਰ ਦੇ ਵਿੱਚ ਆ, ਘਰਾਂ ਦੇ ਵਿੱਚ ਸਭ ਕੁਝ ਹੈ।
ਹਾਂ, ਸਭ ਕੁਝ ਹੈ। ਕਿੰਨੀ ਕੁ ਵਾਰੀ ਰਾਸ਼ਨ ਲੁੱਟ ਲਿਆ ਇਹਨਾਂ ਨੇ?
ਇੱਧਰ ਜਦੋਂ ਆਉਂਦੀ ਗੱਡੀ, ਉਹਦੇ ਮਗਰ ਦੁਆਲੇ ਹੋ ਜਾਂਦੇ ਨੇ,
ਮਤਲਬ ਘਰ ਭਰ ਲਏ ਲੁੱਟ ਲੁੱਟ।
ਬਸ ਭਰੀ ਜਾਂਦੇ ਆ, ਖਾਈ ਜਾਂਦੇ ਆ ਬਸ।
ਆਹ ਹਾਲ ਹੁੰਦਿਆ।